ਉਹਨੇ ਠੋਕਤਾ। ਉਹਨਾਂ ਨੇ ਕੀ ਕੀਤਾ ਕਿ ਇਹਨਾਂ ਦੀ ਐਮਬੈਸੀ ਹੈ ਕਿ ਜਿੰਨੇ ਲਾਏ ਸੀ ਨਾ ਗਾਰਡ ਗੂਡ ਜੇ ਤੇ ਬੈਰੀਕੇਡ ਲਾਏ, ਸਭ ਜੇਸੀਬੀ ਭੇਜ ਕੇ ਚੁਕਾ ਕੇ ਉਹ ਮਾਰੇ।
ਅੱਛਾ, ਮਨਮੋਹਨ ਸਿੰਘ ਨੇ?
ਮਨਮੋਹਨ ਸਿੰਘ ਨੇ। ਇਹਦੇ ਗਾਰਡ ਗੂਡ ਚੁਕਾ ਕੇ ਗਾਰਡ ਗੂਡ ਦੀ ਸਾਰੀ ਢਾਹ ਲਈ ਤੇ ਮਾਫੀ ਮੰਗ ਕੇ ਛੁੱਟੇ ਸੀ, ਮਾਫੀ ਮੰਗ ਕੇ।
ਤੇ ਸਾਡੇ ਵਾਲੇ ਐਕਸ਼ਨ ਕੋਈ ਨਹੀਂ ਲੈ ਰਹੇ।
ਸਾਡੇ ਵਾਲੇ ਕੋਈ ਐਕਸ਼ਨ ਨਹੀਂ ਲੈ ਰਹੇ। ਮਨਮੋਹਨ ਸਿੰਘ ਜਿਹਨੂੰ ਆਪਾਂ ਸੌਫਟ ਬੰਦਾ ਕਹਿੰਦੇ, ਉਹਨੇ ਅਮਰੀਕਨ ਐਮਬੈਸੀ ਤੇ ਬੁਲਡੋਜ਼ਰ ਲਾਤਾ ਤੇ ਉਡਾ ਦੇ ਉਹਨਾਂ ਦੇ ਸਾਲੇ।
ਜੀ ਜੀ
ਇਹ ਕੀ ਮਾਮੇ ਲੱਗਦੇ? ਕਿਵੇਂ ਇਹਨਾਂ ਨੇ ਸਾਡੇ
ਕੋਲ ਪਾਵਰ ਹੈ, ਜਦੋਂ ਸਾਡੇ ਕੋਲ ਪਾਵਰ ਹੈ, ਅਸੀਂ ਆਪਣੇ ਦੇਸ਼ 'ਚ ਬੈਠੇ ਆ, ਸਾਡੇ ਦੇਸ਼ ਦੇ ਬੰਦਿਆਂ ਨੂੰ ਤੁਸੀਂ ਇਦਾਂ ਕਰ ਰਹੇ ਹੋ, ਹਰਾਸਮੈਂਟ ਕਰ ਰਹੇ ਹੋ। ਜੇ ਅਸੀਂ ਹੁਣ ਐਕਸ਼ਨ ਨਹੀਂ ਲੈ ਰਹੇ, ਜੇ ਆਪਣੀ ਹਿੰਦੁਸਤਾਨ ਗਵਰਨਮੈਂਟ ਐਕਸ਼ਨ ਨਹੀਂ ਲੈ ਰਹੀ, ਪੰਜਾਬ ਸਰਕਾਰ ਵੱਲੋਂ ਜਿਹੜੇ ਬੱਚੇ ਭਰ ਭਰ ਕੇ ਭੇਜੀ ਗਏ, ਕੋਈ ਬਿਆਨ ਨਹੀਂ ਗਾ।
ਦੇਖੋ, ਸਾਰੇ ਵਰਲਡ ਦੇ ਵਿੱਚ ਇਹਨਾਂ ਅਮਰੀਕਨਾਂ ਨੇ ਹੀ ਗਦਰ ਕੀਤਾ। ਇਹਨਾਂ ਨੇ ਇਰਾਕ ਬਰਬਾਦ ਕੀਤਾ, ਲੀਬੀਆ ਕੀਤਾ, ਸੀਰੀਆ ਕੀਤਾ, ਈਰਾਨ ਤੇ ਫਾਇਰਿੰਗ ਕਰ ਰਹੇ ਨੇ, ਤੇ ਗਾਜ਼ਾ ਤਾਂ ਇਹਨਾਂ ਨੇ ਉਡਾ ਹੀ ਦਿੱਤਾ।
ਲੀਬੀਆ ਕੀਤਾ, ਗਾਜ਼ਾ। ਜੀ ਜੀ
ਕਹਿੰਦੇ ਅਸੀਂ ਇੱਕ ਨਵਾਂ ਗਾਜ਼ਾ ਬਣਾਵਾਂਗੇ, ਉੱਥੇ ਪਤਾ ਨਹੀਂ ਟਰੰਪ ਨਾਂ ਦਾ ਇਹ ਹੋਏਗਾ, ਫਲਾਣਾ ਹੋਏਗਾ। ਮਤਲਬ ਬੰਦਿਆਂ ਨੂੰ ਮਾਰ ਕੇ ਉਹਨਾਂ ਦੇ ਉੱਤੇ ਇਹ ਉਸਾਰਨਾ ਚਾਹੁੰਦੇ ਨੇ ਸੈਰਗਾਹਾਂ। 70-70 ਹਜ਼ਾਰ ਬੰਦਾ, ਬੱਚੇ, ਦੁਨੀਆ ਮਾਰ ਕੇ ਇਹ ਸੈਰਗਾਹਾਂ ਬਣਾਉਣ ਨੂੰ ਇਹਨਾਂ ਦੀ ਫੌਜ ਫਿਰ ਅਸੀਂ ਕਿਉਂ ਭਰਤੀ ਹੋਣਾ?
ਨਹੀਂ ਹੋਣਾ ਚਾਹੀਦਾ। ਇਹ ਕਾਤਲ ਬੰਦਿਆਂ ਨਾਲ ਸਿੱਖਾਂ ਦਾ ਕੀ
ਅਸੀਂ ਤਾਂ ਇਹਨਾਂ ਦੇ ਖਿਲਾਫ ਲੜਾਂਗੇ।
ਜੀ ਜੀ।
Sikh should fight against them.